ਆਪਣਾ ਛੇਵਾਂ ਦਿਨ ਆ ਜੀ ਤੇ ਲਗਭਗ ਯਾਤਰਾ ਪੂਰੀ ਸਫਲ ਰਹੀ। ਲੱਤਾਂ ਆਉਣ ਵੇਲੇ ਥੋੜ੍ਹੀਆਂ ਥੋੜ੍ਹੀਆਂ ਦੁਖਦੀਆਂ ਸੀਗੀਆਂ, ਦਰਦ ਕਰਦੀਆਂ ਸੀ, ਉਹ ਹੁਣ ਲਗਭਗ ਫਿੱਟ ਆ। ਜਿਹੜੀ ਚੀਜ਼ ਨੂੰ ਤਰਸੇ ਪਏ ਸੀ ਨਾ ਆਹ ਲੰਗਰ ਦੇ ਵਿੱਚ, ਸਾਨੂੰ ਉਹ ਮਿਲ ਗਈ। ਕਹਿੰਦੇ ਦੇਸੀ ਘਿਓ ਵਾਲੇ ਪਰੌਂਠਿਆਂ ਦੇ ਚੱਬ ਕੱਢਦੇ ਗੱਭਰੂਆਂ ਨੇ, ਤਿੰਨ ਤਿੰਨ ਬਾਟੀਆਂ ਚਾਹ ਦੀਆਂ ਪੀ ਗਏ। ਜੇ ਤੁਹਾਨੂੰ ਮਿੱਤਰੋ ਉਹ ਚੀਜ਼ ਦਾ ਨਹੀਂ ਵੀ ਪਤਾ ਲੱਗਦਾ ਹਨਾ, ਕੋਈ ਚੱਕਰ ਨਹੀਂ ਹੈਗਾ, ਇੱਥੇ ਆ ਕੇ ਰਜਿਸਟ੍ਰੇਸ਼ਨ ਤੁਹਾਡੀ ਹੋ ਜਾਊਗੀ। ਇਕੱਲਾ ਆਧਾਰ ਕਾਰਡ ਚਾਹੀਦਾ ਹੁੰਦਾ, ਇਹ ਤੁਹਾਡਾ ਨਾਮ ਪਤਾ ਲਿਖ ਲੈਣਗੇ, ਉਸ ਨੂੰ ਰਜਿਸਟ੍ਰੇਸ਼ਨ ਕਹਿੰਦੇ। ਲੈ ਪਾ ਦੇ ਗਾਜੀਆਬਾਦ ਕੰਨੀ ਨੂੰ, ਰੁੜਕੀ ਕੰਨੀ ਨੂੰ। ਲੈ ਮਿੱਤਰੋ, ਲੰਗਰ ਟੈਂਟ ਕਮੇਟੀ ਨੂੰ ਦੂਜਾ ਲੰਗਰ ਮਿਲ ਗਿਆ, ਠੰਡੇ ਮਿੱਠੇ ਪਾਣੀ ਦੀ ਛਬੀਲ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਅੱਜ ਆਪਣਾ ਹੈਗਾ ਜੀ ਛੇਵਾਂ ਦਿਨ ਤੇ ਅੱਜ ਆਪਾਂ ਚੱਲਾਂਗੇ ਗੋਬਿੰਦ ਘਾਟ ਤੋਂ ਰਿਸ਼ੀਕੇਸ਼ ਤੱਕ। ਤੇ ਲਗਭਗ ਆਪਾਂ ਹੋ ਚੁੱਕੇ ਆਂਗੇ ਰੈਡੀ ਤੇ ਮੁੰਡੇ ਜਿਹੜੇ ਬਾਕੀ ਹੋ ਰਹੇ ਨੇ ਫਿੱਟ। ਤੇ ਬਾਕੀ ਬਾਹਰਲਾ ਵਿਊ ਦੇਖੋ ਮਿੱਤਰੋ, ਛੇ ਸਾਢੇ ਕੁ ਛੇ ਦਾ ਟਾਈਮ ਆ ਇਸ ਵਕਤ ਤੇ ਬਾਹਰਲਾ ਵਿਊ ਦੇਖੋ ਪੂਰਾ ਔਸਮ ਆ। ਤੇ ਜਿਹੜੀ ਸੰਗਤ ਨੇ ਮਿੱਤਰੋ ਉੱਪਰ ਜਾਣਾ ਹੈਗਾ ਹਨਾ ਗੋਬਿੰਦ ਧਾਮ ਵੱਲ, ਤੇ ਉਹ ਪੁਲ ਬਣਿਆ ਵਾ ਦੇਖ ਸਕਦੇ ਹੋ, ਉੱਥੋਂ ਦੀ ਸਾਰਿਆਂ ਨੇ ਆਪਣੀ ਯਾਤਰਾ ਜਿਹੜੀ ਆਰੰਭ ਕਰਤੀ। ਤੇ ਉਹ ਕੁਛ ਬੰਦੇ ਤੁਰੇ ਵੀ ਜਾਂਦੇ ਨੇ ਹਨਾ, ਉਹ ਤੁਹਾਨੂੰ ਦਿਖਾਈ ਦਿੰਦੇ ਹੋਣੇ ਆ। ਤੇ ਆਪਣਾ ਛੇਵਾਂ ਦਿਨ ਆ ਜੀ ਤੇ ਲਗਭਗ ਯਾਤਰਾ ਪੂਰੀ ਸਫਲ ਰਹੀ। ਲੱਤਾਂ ਆਉਣ ਵੇਲੇ ਥੋੜ੍ਹੀਆਂ ਥੋੜ੍ਹੀਆਂ ਦੁਖਦੀਆਂ ਸੀਗੀਆਂ, ਦਰਦ ਕਰਦੀਆਂ ਸੀ, ਉਹ ਹੁਣ ਲਗਭਗ ਫਿੱਟ ਆ। ਤੇ ਜਿਹੜੀ ਰਜਿਸਟ੍ਰੇਸ਼ਨ ਵਾਲਾ ਤੁਹਾਡੇ ਦਿਮਾਗ ਦੇ ਵਿੱਚ ਵੜਿਆ ਹੋਇਆ ਹਨਾ, ਲੋਕ ਕਹਿੰਦੇ ਰਜਿਸਟ੍ਰੇਸ਼ਨ ਕਰਾ ਕੇ ਆਓ, ਨਹੀਂ ਕਰਾਈ। ਜੇ ਤੁਹਾਨੂੰ ਮਿੱਤਰੋ ਉਹ ਚੀਜ਼ ਦਾ ਨਹੀਂ ਵੀ ਪਤਾ ਲੱਗਦਾ ਹਨਾ, ਕੋਈ ਚੱਕਰ ਨਹੀਂ ਹੈਗਾ, ਇੱਥੇ ਆ ਕੇ ਰਜਿਸਟ੍ਰੇਸ਼ਨ ਤੁਹਾਡੀ ਹੋ ਜਾਊਗੀ। ਇਕੱਲਾ ਆਧਾਰ ਕਾਰਡ ਚਾਹੀਦਾ ਹੁੰਦਾ, ਇਹ ਤੁਹਾਡਾ ਨਾਮ ਪਤਾ ਲਿਖ ਲੈਣਗੇ, ਉਸ ਨੂੰ ਰਜਿਸਟ੍ਰੇਸ਼ਨ ਕਹਿੰਦੇ ਆ। ਚੁੱਪ ਕਰਕੇ ਭੱਜਿਓ, ਅੱਖਾਂ ਬੰਦ ਕਰਕੇ ਯਾਤਰਾ ਤੇ ਸਵਾਦ ਲਓ ਬਸ ਜ਼ਿੰਦਗੀ ਦੇ। ਤੇ ਆਪਾਂ ਪਹੁੰਚ ਚੁੱਕੇ ਆਪਣੇ ਘੋੜੇ ਕੋਲ। ਇਹਨੂੰ ਹੁਣ ਕਰਦੇ ਆ ਮਿੱਤਰੋ ਸੁਬਾਹ ਸੁਬਾਹ ਕੋਲਡ ਸਟਾਰਟ। ਚਾਬੀ ਪੁੱਠੀ ਪੈ ਗਈ, ਚੈੱਕ ਕਰਦੇ ਹਾਂ ਹੁਣ ਕੋਲਡ ਸਟਾਰਟ। ਗੇਅਰ ਮੇ ਖੜਾ ਹੈ, ਗੇਅਰ ਮੇ। ਇਹ ਆ ਲੈ ਆਹੀ ਖੂਬੀਆਂ ਮਿੱਤਰੋ ਇਹਦੀਆਂ ਆਹੀ। ਲੈ ਮਿੱਤਰੋ, ਅਰਦਾਸ ਦੇ ਵਿੱਚ ਨਤਮਸਤਕ ਹੋ ਕੇ ਅਸੀਂ ਕਰ ਲਈਆਂ ਵਾਪਸੀਆਂ। ਹੁਣ ਜਾ ਕੇ ਸਮਾਨ ਸਮੂਨ ਬੰਨਾਂਗੇ ਤੇ ਹੁਣ ਹੈਗੀਆਂ ਤੁਰਨ ਦੀਆਂ ਤਿਆਰੀਆਂ। ਕੁਛ ਕੁ ਬੰਦੇ ਇਹੋ ਜਿਹੇ ਰੋਟੀਆਂ ਖਾ ਕੇ ਮੁੜੇ, ਪੈਰ 'ਚ ਮੱਥਾ ਵੀ ਨਹੀਂ ਟੇਕਦੇ, ਪੈ ਗਏ ਜਾ ਕੇ। ਤੇ ਮਿੱਤਰੋ, ਹੁਣ ਸਮਾਨ ਸਮੂਨ ਬੰਨ੍ਹ ਕੇ ਇੱਥੋਂ ਪਾਵਾਂਗੇ ਚਾਲੇ। ਅੱਜ ਪਹੁੰਚਣਾ ਘਰ ਰਿਸ਼ੀਕੇਸ਼ ਤੇ ਬਣੇ ਰਹੋ ਗਿਰਾਂ ਨਾਲ। ਮਿੱਤਰੋ, ਸਮਾਨ ਸਮੂਨ ਬੰਨ੍ਹ ਲਿਆ ਤੇ ਹੁਣ ਪਾਉਣ ਲੱਗਾਂਗੇ ਚਾਲੇ। ਤੰਬੂ ਕੱਟ ਕਰ ਲਈ ਸਾਈਡ ਤੇ, ਬੁਲਟ ਤੇ ਸਮਾਨ ਸਾਰਾ ਕੁਝ ਕਰਕੇ ਫਿੱਟ, ਹੁਣ ਚੱਲਦੇ ਆਂ ਜੀ ਇੱਥੋਂ। ਮਿੱਤਰੋ, ਵਿਊ ਦੇਖੋ ਕਿੰਨਾ ਖਤਰਨਾਕ ਬਣ ਰਿਹਾ। ਫਿਰ ਜੌਂਡੀਅਰ ਵੀ ਖੜਾ ਸੀ, ਉਹੀ ਤੀਰ ਕਮਾਨ ਜਾਣਾ ਆਇਆ। ਇਧਰ ਆਪਣਾ ਆਰ ਵਨ ਫਾਈਵ ਬੀ ਥ੍ਰੀ। ਇਹ ਰੋਡ ਆ ਨਾ ਜਿਹੜਾ ਬੜਾ ਜ਼ਬਰਦਸਤ ਆ, ਟੌਪ ਕਲਾਸ ਰੋਡ ਆ।
ਮੈਂ ਮੰਨ ਲਓ ਵੀ ਮੋਟਰਾਂ ਵਾਲਾ ਜਹਾਜ਼ ਬਣੀ ਜਾਂਦੀ ਆ ਤੇ ਪਹਾੜ ਬਹੁਤ ਘੈਂਟ ਲੱਗ ਰਹੇ ਆ। ਜਿਵੇਂ ਕਹਦੀ ਉਹ ਟੈਂਪੂ ਟਰੈਵਲ ਜਾਂਦਾ ਤੁਹਾਨੂੰ ਦੇਖਣ ਨੂੰ, ਦੇਖੋ ਮਿੱਤਰੋ, ਜਮਾਂ ਐਂ ਲੱਗਦਾ ਹੋਊ ਜਿਵੇਂ ਭਾਵੇਂ ਨਾ ਕੀੜ ਜੀ ਤੁਰੀ ਆਉਂਦੀ ਹੁੰਦੀ ਆ। ਬੜੀ ਘੈਂਟ ਗੱਲਬਾਤ ਆ। ਜਿਹੜੀ ਚੀਜ਼ ਨੂੰ ਤਰਸੇ ਪਏ ਸੀ ਨਾ ਆਹ ਲੰਗਰ ਦੇ ਵਿੱਚ, ਸਾਨੂੰ ਉਹ ਮਿਲ ਗਈ। ਕਹਿੰਦੇ ਦੇਸੀ ਘਿਓ ਵਾਲੇ ਪਰੌਂਠਿਆਂ ਦੇ ਚੱਬ ਕੱਢਦੇ ਗੱਭਰੂਆਂ ਨੇ, ਤਿੰਨ ਤਿੰਨ ਬਾਟੀਆਂ ਚਾਹ ਦੀਆਂ ਪੀ ਗਏ ਤੇ ਹੁਣ ਫਿੱਟ ਆ ਇੱਧਰ। ਹਜੇ ਆਹ ਖੜਿਆ, ਹਜੇ ਵੀ ਬਾਟੀਆਂ ਫੁੱਲ ਕਰੀ। ਤੇ ਹੁਣ ਇਹ ਤੋਂ ਬਾਅਦ ਆਪਾਂ ਪਾਵਾਂਗੇ ਅੱਗੇ ਚਾਲੇ। ਮਿੱਤਰੋ, ਗਰਦ ਕੱਢੀ ਪਈ ਆ, ਕਿਉਂ ਨੇ ਕੱਢਤੀ ਗਰਦ। ਤੇ ਆਹ ਆਪਣੇ ਵਾਲਾ ਘੋੜਾ। ਤੇ ਮਿੱਤਰੋ, ਡੇਢ ਸੌ ਕਿਲੋਮੀਟਰ ਦੇ ਕਰੀਬ ਜਿਹੜੀ ਬਾਟ ਆ ਰਹਿ ਗਈ ਤੇ ਅਸੀਂ ਵੇਟ ਕਰ ਰਹੇ ਹਾਂ ਨਾਲ ਦਿਆਂ ਦਾ। ਉਹ ਰਹਿ ਗਏ ਸੀ ਪਿੱਛੇ ਤੇ ਆਹ ਆ ਗਿਆ ਤੀਜਾ ਪੈਟਰੋਲ ਪੰਪ ਤੇ ਖੂਬਸੂਰਤੀ ਦੇਖੋ ਪਹਾੜਾਂ ਦੀ, ਕਿਆ ਬਾਤ ਆ। ਨੇ ਮਿੱਤਰੋ, ਲੰਗਰ ਟੈਂਟ ਕਮੇਟੀ ਨੂੰ ਦੂਜਾ ਲੰਗਰ ਮਿਲ ਗਿਆ, ਠੰਡੇ ਮਿੱਠੇ ਪਾਣੀ ਦੀ ਛਬੀਲ। ਉਹ ਮਿੱਤਰੋ, ਸਾਡੇ ਦੋ ਬੰਦੇ ਰਹਿ ਗਏ ਪਿੱਛੇ, ਲਾਗੇ ਸੀ ਸਮਾਨ ਜਾ ਬੰਨਣਾ ਤੇ ਅਸੀਂ ਰਾਹ ਦੇ ਵਿੱਚ ਕਰੀ ਜਾਂਦੇ ਆ ਵੇਟ। ਤੇ ਪਹਾੜ ਡਿੱਗਿਆ ਹੋਇਆ ਸੀ ਤੇ ਜਾਮ ਸੀਗਾ ਕਈ ਕਿਲੋਮੀਟਰ ਲੰਬਾ, ਕੈਪਚਰ ਨਹੀਂ ਕਰ ਸਕੇ ਕਿਉਂਕਿ ਮੇਰੇ ਮਗਰ ਹੈਗਾ ਸੀ ਇੱਕ ਬਜ਼ੁਰਗ ਜਿਹਾ ਬੰਦਾ ਤੇ ਉਹ ਤੋਂ ਨਹੀਂ ਹੁੰਦਾ ਰਿਕਾਰਡ। ਤਾਂ ਹੁਣ ਜਿਹਦੇ ਕਰਕੇ ਤੁਹਾਨੂੰ ਇੱਧਰ ਲੈ ਕੇ ਆਏ ਆ ਮਿੱਤਰੋ, ਆਹ ਦੇਖੋ ਵਿਊ, ਸਿਰਾ ਗੱਲਬਾਤ ਆ ਬਾਬਾ ਸਿਰਾ। ਵਿਊ ਦੇਖੋ। ਸ੍ਰੀਨਗਰ ਮਾਰ ਕੇ ਬ੍ਰੇਕ, ਸਟਿੰਗਾਂ ਸਟੁੰਗਾਂ ਲੈ ਕੇ ਕਰ ਰਹੇ ਆ ਇੰਜੋਏ। ਬਰਗਰ ਬੁਰਗਰ ਖਾ ਕੇ ਜਾਵਾਂਗੇ ਕਿਉਂਕਿ ਭੁੱਖ ਬਹੁਤ ਲੱਗੀ ਪਈ ਆ। ਤੇ ਆਪਣਾ ਜਹਾਜ਼ ਖੜਾ। ਉਹ ਕਹਿੰਦੇ ਹੰਗਰੀ ਪੁਆਇੰਟ ਤੇ ਬੋਲਦਾ ਧਾਵਾ ਤੇ ਆਰਡਰ ਦੇ ਤੇ ਵੱਡੇ ਵੱਡੇ ਤੇ ਮੋਟਾ ਬਣਾਤਾ ਮੁੰਡਿਆਂ ਨੇ ਬੈਲਾ। ਆ ਪਿਆ ਆਪਣਾ ਹੈਲਮਟ ਗੈਂਗਸਟਰ। ਤੇ ਹੁਣ ਮਿੱਤਰੋ ਆਰਡਰ ਆਉਂਦਾ ਸਭ ਸੁੱਕ ਆਉਂਦਾ ਵਿਹਲੇ, ਕਿਉਂਕਿ ਲੰਗਰ ਟੈਂਟ ਕਹਿੰਦੇ ਗੁੱਲੀ ਨੇ ਕਰਿਆ ਨਹੀਂ ਸੀ। ਇਹੋ ਜਿਹੀਆਂ ਥਾਵਾਂ ਤੇ ਆ ਕੇ ਮਿੱਤਰੋ ਕਹਿੰਦੇ ਮੁੱਲ ਮੁੜਦਾ ਟੂਰ ਤੇ ਆਇਆਂ ਦਾ। ਜੀ ਲੱਗਿਆ ਪਿਆ ਪੂਰਾ ਫੁੱਲ। ਮਾਹੌਲ ਦੇਖੋ ਤੇ ਵਿਊ ਦੇਖੋ ਮਿੱਤਰੋ, ਜਮਾਂ ਬੱਦਲਾਂ ਦੇ ਵਿੱਚ ਹੀ ਵੜੇ ਪਏ ਆ। ਦੇਖੋ ਵਿਊ ਮਿੱਤਰੋ, ਕਿਆ ਬਾਤ ਹੈ।
ਜਮਾਂ ਬੱਦਲਾਂ ਦੇ ਵਿੱਚ ਉਹ ਅੱਗੇ
ਦੇਖੋ ਮਿੱਤਰੋ, ਵਿਊ ਕਿੰਨਾ ਚੰਦਰਾ ਆ ਰਿਹਾ ਇੱਥੇ। ਆਪਣਾ ਜਹਾਜ਼ ਤੇ ਟੀਮ ਰਹਿ ਗਈ ਕਹਿੰਦੇ ਮਿੱਤਰੋ ਪਿੱਛੇ ਤੇ ਰਿਸ਼ੀਕੇਸ਼ ਰਹਿ ਗਿਆ ਪੰਤਾਲੀ ਕਿਲੋਮੀਟਰ। ਤੇ ਆਹ ਲੰਘੇ ਗੱਭਰੂ। ਲਈ ਮਿੱਤਰੋ, ਟੀਮਾਂ ਪਹੁੰਚ ਗਈਆਂ ਰਿਸ਼ੀਕੇਸ਼ ਤੇ ਹੁਣ ਤ੍ਰਿਵੇਣੀ ਟੈਂਪਲ ਕੋਲ ਦੀ ਮੁੰਡੇ ਕਹਿੰਦੇ ਗੰਗਾ ਵਗਦੀ ਆ, ਪਾਣੀ ਬਹੁਤ ਠੰਡਾ ਤੇ ਮੁੜਕਾ ਬਹੁਤ ਆਇਆ ਪਿਆ, ਹਾਲਤ ਖਸਤਾ ਹੋਈ ਪਈ ਆ ਤੇ ਉੱਥੇ ਜਾ ਕੇ ਨਹਾ ਕੇ ਆਵਾਂਗੇ ਹੁਣ। ਆ ਗਿਆ ਰਿਸ਼ੀਕੇਸ਼ ਦੀ ਮਾਰਕੀਟ, ਗੱਲਬਾਤ ਓਕੇ ਰਿਪੋਰਟ ਆ ਤੇ ਸਾਰੇ ਮੇਰੇ ਕਨੀ ਉੱਪਰ ਉੱਪਰ ਆ ਝਾਕਦੇ ਆ ਵੀ ਪਰਨੇ ਜਿਹੜਾ ਕਰੀ ਕੀ ਜਾਂਦਾ। ਭਾਣੇ ਕਹਿੰਦੇ ਮਿੱਤਰੋ ਗੱਭਰੂਆਂ ਨੇ ਚਾਲੇ ਪਾ ਤੇ ਗਾਜੀਆਬਾਦ ਕੰਨੀ ਨੂੰ, ਰੁੜਕੀ ਕੰਨੀ ਨੂੰ, ਚੱਕ ਦੋ ਕੰਮ ਕਹਿੰਦੇ ਮਿੱਤਰੋ, ਚਾਲੇ ਪਾ ਤੇ। ਤੇ ਹੁਣ ਰਾਤੋਂ ਰਾਤ ਕਹਿੰਦੇ ਗੱਭਰੂ ਪਟਿਆਲੇ ਪਹੁੰਚਣਗੇ ਬਾਰਾਂ ਵਜੇ ਨੂੰ ਤੇ ਟਾਈਮ ਤਕਰੀਬਨ ਸਾਢੇ ਅੱਠ ਹੋ ਗਏ ਤੇ ਹਰ ਆਪਣਾ ਰਿਸ਼ੀਕੇਸ਼ ਚੋਂ ਬਾਹਰ ਨਿਕਲੀ ਜਾਂਦੇ ਆ। ਮਿੱਤਰੋ, ਮੈਂਗੋ ਸ਼ੇਕ ਤੇ ਝੁੱਟੀ ਲਾਉਣ ਪਹੁੰਚ ਚੁੱਕੀਆਂ ਸੰਗਤਾਂ ਫਿੱਟ। ਹਾਏ ਹਾਏ, ਮੈਂਗੋ ਸ਼ੇਕ ਪਿਆ ਕੇ ਦਿਲਪ੍ਰੀਤ ਨੂੰ ਫੇਰ ਲੈ ਕੇ ਜਾਣਾ ਇੱਥੋਂ ਕਾਇਮ ਕਰਕੇ। ਮੈਂਗੋ ਸਾਹਿਬ ਸ਼ੇਕ ਆਪਣਾ ਬਣ ਕੇ ਹੋ ਗਿਆ ਮਿੱਤਰੋ ਰੈਡੀ। ਇਧਰ ਤਾਂ ਗੱਭਰੂ ਕਹਿੰਦਾ ਆਈਸਕ੍ਰੀਮ ਵੀ ਖਾਣ ਵਾਲਾ ਹੈ।
ਲੈ ਵੀ ਮਿੱਤਰੋ, ਸਹਾਰਨਪੁਰ ਵੀ ਕਰਤਾ ਕ੍ਰਾਸ ਤੇ ਅੰਬਾਲਾ ਰਹਿ ਗਿਆ ਸੱਤਰ ਕਿਲੋਮੀਟਰ। ਵੀਰ ਹੋਣੀ ਆਪਣੇ ਨਾਲ ਨੇ, ਇਹਨਾਂ ਨੇ ਜਾਣਾ ਜੀ ਸੰਗਰੂਰ। ਇੱਕ ਬੁਲਟ, ਇੱਕ ਸਪਲੈਂਡਰ। ਆਪਣੇ ਵਾਲੇ ਬੰਦੇ ਰਹਿ ਗਏ ਪਿੱਛੇ, ਉਹ ਦੂਜੇ ਜੱਥੇ ਜਾਈ ਜਾਂਦੇ ਆ। ਐ ਮੰਨ ਕੇ ਚਲੋ ਗੋਡੇ ਨਾਲ ਰੇਸਾਂ ਲੱਗੀਆਂ ਉਹਨਾਂ ਨੇ, ਚੱਕੀ ਤੁਰੇ ਜਾਂਦੇ ਆ ਕੰਮ। ਮਿੱਤਰੋ, ਦੋ ਵੱਜ ਕੇ ਬਾਰਾਂ ਮਿੰਟ ਦਾ ਟਾਈਮ ਹੋ ਗਿਆ ਤੇ ਦੂਖ ਨਿਵਾਰਨ ਸਾਹਿਬ ਪਟਿਆਲੇ ਦੀ ਧਰਤੀ ਤੇ ਕਹਿੰਦੇ ਗੱਭਰੂ ਪਹੁੰਚ ਗਏ, ਸਾਰੇ ਪਟਿਆਲੇ ਪਹੁੰਚ ਗਏ। ਤੇ ਕਮਰੇ ਕੁਮਰੇ ਦਾ ਹੁਣ ਕਰਦੇ ਆ ਜਗਾੜਮੈਂਟ ਪਟਿਆਲੇ ਦੀ ਧਰਤੀ ਤੇ। ਜਿਵੇਂ ਕਹਿੰਦੇ ਕੌਡੀਆਂ ਪਾਤੀਆਂ, ਯੂਪੀ, ਹਰਿਆਣਾ ਹਰੂਣਾ ਸਾਰਾ ਕਰ ਲਿਆ ਕਵਰ। ਕਹੀਂ ਸਤਨਾਮ, ਸਾਰਾ ਕਵਰ ਕਰ ਲਿਆ। ਲਿਆ ਕੇ ਲਾਤੇ ਘੋੜੇ ਤੇ ਇੱਕ ਸਾਡਾ ਗਾਇਬ ਆ ਬੰਦਾ, ਉਹ ਮੈਂ ਪਤਾਲ ਜਾਇਆ ਵਾ। ਤੇ ਨਾਲ ਸਾਡੇ ਆ ਯਾਰ ਸੀ ਸਪਲੈਂਡਰ ਵਾਲੇ ਸੰਗਰੂਰ ਤੋਂ, ਤੇ ਇਹਨਾਂ ਦਾ ਹੀ ਬੰਦਾ ਇੱਕ ਗਾਹਾਂ ਲੰਘ ਗਿਆ ਸੀ, ਉਹ ਵੀ ਆ ਰਿਹਾ। ਤੈਨੂੰ ਕਰਦੇ ਆ ਪ੍ਰੋਗਰਾਮ ਫਿੱਟ। ਮਿੱਤਰੋ, ਅੱਧਾ ਘੰਟਾ ਰੈਸਟ ਕਰਨ ਤੋਂ ਬਾਅਦ ਦੁਬਾਰੇ ਫੇਰ ਪਟਿਆਲੇ ਤੋਂ ਬੰਬੂ ਘਾਟ ਨੀਂਦਰੇ ਹੀ ਖਿੱਚਦੇ ਪਿੰਡ ਨੂੰ। ਫਾਈਨਲੀ ਮਿੱਤਰੋ ਪਹੁੰਚ ਚੁੱਕੇ ਆ ਘਰੇ। ਪੰਜ ਵੱਜ ਕੇ ਬੱਤੀ ਮਿੰਟ ਦਾ ਟਾਈਮ ਆ ਜਿਹੜਾ ਹੋ ਗਿਆ। ਤੇ ਘੋੜਾ ਪਕੜਾ ਤਾ ਲਿਆ ਕੇ ਤੇ ਹੁਣ ਸਾਰ ਇੱਕ ਹੋਰ ਸਰਪ੍ਰਾਈਜ਼ ਮਿਲਿਆ ਤੇ ਇਹਦੀ ਹਵਾ ਜਿਹੜੀ ਥਾਰ ਦੀ ਨਿਕਲੀ ਪਈ ਆ ਤੇ ਇਹਦੀ ਵੀ ਅੱਜ ਭਰਾਂਗੇ। ਤੇ ਅੱਜ ਦੇ ਬਲੌਗ ਨੂੰ ਕਰਦੇ ਆ ਇੱਥੇ ਹੀ ਖਤਮ। ਸੋ ਬਹੁਤ ਬਹੁਤ ਧੰਨਵਾਦ ਜੀ।